ਸ੍ਰੀ ਰਾਗ ਮਹੱਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣੈ ਕਾ ਚਾਉ। ਮੇਰੇ ਭਾਈ ਜਨਾ, ਕੋਈ ਮੋ ਕਉ ਹਰ ਪ੍ਰਭ ਮੇਲ ਮਿਲਾਏ। ਹਉ ਸਤਿਗੁਰ ਵਿਟਹੁ ਵਾਰਿਆ,
ਹਉ ਸਤਿਗੁਰ ਵਿਟਹੁ।
ਹਉ ਸਤਿਗੁਰ ਵਿਟਹੁ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਰਹਾਉ। ਹੋਏ ਨਿਮਾਣੀ ਢਹਿ ਪਵਾ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸਾਬਾਸ।
ਸਤਿਗੁਰ ਤੱਤੇ ਨੂੰ ਸਪਸ਼ਟ ਬੋਲੋ ਜੀ।
ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸਾਬਾਸ। ਹਉ ਗੁਰ ਸਾਲਾਹੇ ਨਾ ਰਜਊ, ਮੈਂ ਮੇਲੇ ਹਰ ਪ੍ਰਭ ਪਾਸ। ਸਤਿਗੁਰ ਨੋ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਇ। ਬਿਨ ਭਾਗਾ ਦਰਸ਼ਨ ਨਾ ਥੀਐ, ਭਾਗਹੀਣ ਬਹਿ ਰੋਏ। ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨ ਮੇਟੈ ਕੋਇ। ਆਪੇ ਸਤਿਗੁਰ ਆਪ ਹਰ, ਆਪੇ ਮਿਲ ਮੇਲ ਮਿਲਾਏ।
ਆਪੇ ਮੇਲ ਮਿਲਾ।
ਆਪੇ ਸਤਿਗੁਰ ਆਪ ਹਰ, ਆਪੇ ਮੇਲ ਮਿਲਾਏ। ਆਪ ਦਇਆ ਕਰ ਮੇਲਸੀ, ਗੁਰ ਸਤਿਗੁਰ ਪੀਛੈ ਪਾਏ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲ ਹੈ ਸਮਾਏ। ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤ ਭਲਾ, ਕਿਤ ਬਿਧ ਮਿਲੈ ਰਸ ਖਾਏ। ਜਾਏ ਪੁੱਛੋ ਸੁਹਾਗਣੀ, ਤੁਸਾ ਕਿਉ ਕਰ ਮਿਲਿਆ ਪ੍ਰਭ ਆਏ। ਓਏ ਵੇ ਪਰਵਾਹ ਨਾ ਬੋਲਣੀ, ਹਉ ਮਲ ਮਲ ਧੋਵਾ ਤਿਨ ਪਾਏ। ਭਾਈ ਰੇ ਮਿਲ ਸੱਜਣ ਹਰ ਗੁਣ ਸਾਰ, ਸੱਜਣ ਸਤਿਗੁਰ ਪੁਰਖ ਹੈ, ਦੁਖ ਕੱਢੈ ਹਉਮੈ ਮਾਰ। ਰਹਾਉ। ਗੁਰਮੁਖੀਆ ਸੁਹਾਗਣੀ, ਤਿਨ ਦਇਆ ਪਈ ਮਨ ਆਏ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਏ। ਸੇ ਵਡ ਭਾਗੀ ਵਡ ਜਾਣੀਐ ਹੈ, ਜਿਨ ਹਰ ਰਸ ਖਾਧਾ ਗੁਰ ਭਾਏ। ਇਹੋ ਹਰ ਰਸ ਵਣ ਤਿਨ ਸਬਤ ਹੈ, ਭਾਗਹੀਣ ਨਹੀਂ ਖਾਏ। ਬਿਨ ਸਤਿਗੁਰ ਪੱਲੇ ਨਾ ਪਵੈ, ਮਨ ਮੁਖ ਰਹੇ ਬਿਲ ਲਾਏ।
ਓਏ ਸਤਿਗੁਰ ਆਗੈ ਨਾ ਨਿਵਹੈ, ਓਨਾ ਅੰਤਰ ਕ੍ਰੋਧ ਬਲਾਇ। ਹਰ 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 ਰਸ ਆਪ ਹੈ, ਆਪੇ ਹਰ ਰਸ ਹੋਏ। ਆਪ ਦਇਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਏ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਏ। ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜ੍ਹੈ ਫਿਰ ਆਥਵੈ, ਰੈਣ ਸਬਾਈ ਜਾਏ। ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ।
ਨਰ ਨਾ ਬੁੱਝੈ, ਬੁੱਝੈ ਕਸ ਕੇ ਬਈ।
ਹਾਂਜੀ, ਬੁੱਝੈ। ਆਮ ਘਟੈ।
ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ। ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ।
ਲਗ ਮਨਮੁਖ ਲਗ।
ਹਾਂਜੀ
ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ, ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨਾ ਹੋਏ।
ਹਾਂਜੀ, ਪੁੱਤ ਕਲਤ ਮੋਹ ਬਿਖ ਹੈ। ਕਲਤ ਪਾਠ ਕਰਦਾ ਹੈ, ਕਲਤ ਨਹੀਂ ਹੈ। ਕਈ ਪਾਠਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤੱਤੇ ਦੇ ਪੈਰ ਰਾਰਾ ਵੀ ਆਉਂਦਾ, ਉੱਥੇ ਕਲੱਤਰ ਪਾਠ ਹੋਵੇਗਾ। ਇੱਥੇ ਰਾਰੇ ਤੋਂ ਬਿਨਾਂ ਹੈ, ਕਲਤ ਪਾਠ ਹੋਵੇਗਾ, ਕਲਤ ਪਾਠ ਕਿਤੇ ਨਹੀਂ ਕਰਨਾ। ਹਾਂਜੀ।
ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨਾ ਹੋਏ। ਰਹਾਉ। ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ। ਓਨੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲੀਆ ਪਤ ਪਾਏ। ਗੁਰਮੁਖ ਦਰਗਹਿ ਮੰਨੀਐ, ਹਰ ਆਪ ਲਈ ਗਲ ਲਾਏ। ਗੁਰਮੁਖਾ ਨੋ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ। ਹਰ ਨਾਮ ਸਲਾਹਣ ਨਾਮ ਮਨ, ਨਾਮ ਰਹਿਨ ਲਿਵ ਲਾਏ। ਅਨਹਦ ਧੁਨੀ ਦਰ ਵਜਦੇ, ਦਰ ਸੱਚੈ ਸੋਭਾ ਪਾਏ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੈ ਸਾਬਾਸ। ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ। ਨਾਨਕ ਭਾਗ ਵੱਡੇ ਤਿਨਾ ਗੁਰਮੁਖਾ, ਜਿਨ ਅੰਤਰ ਨਾਮ ਪਰਗਾਸ। ਸ੍ਰੀ ਰਾਗ ਮਹੱਲਾ ਪੰਜਵਾ ਘਰ ਪਹਿਲਾ। ਕਿਆ ਤੂੰ ਰਤਾ ਦੇਖ ਕੈ, ਪੁੱਤਰ ਕਲਤਰ ਸੀਗਾਰ। ਰਸ ਭੋਗਹਿ ਖੁਸ਼ੀਆ ਕਰਹਿ, ਮਾਣਹਿ ਰੰਗ ਅਪਾਰ। ਬਹੁਤ ਕਰਹਿ ਫੁਰਮਾਇਸੀ, ਵਰਤਹਿ ਹੋਏ ਅਫਾਰ। ਕਰਤਾ ਚਿਤ ਨ ਆਵਈ, ਮਨਮੁਖ ਅੰਧ ਗਵਾਰ।
ਮੇਰੇ ਮਨ ਸੁਖ ਦਾਤਾ ਹਰ ਸੋਇ, ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਰਹਾਉ। ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ।
ਹੈਵਰ ਗੈਵਰ
ਬਹੁ ਰੰਗੇ।
ਦੁਬਾਰਾ ਪੜ੍ਹ ਦੇ, ਦੁਬਾਰਾ ਪੜ੍ਹ ਦੇ।
ਹਾਂਜੀ, ਦੁਬਾਰਾ ਪੜ੍ਹ ਦਿਓ ਪੰਕਤੀ ਜੀ, ਕੱਪੜ ਭੋਗ ਲਪਟਾਇਆ ਤੋਂ।
ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਕਿਸ ਹੀ ਚਿਤ ਨਾ ਪਾਵਹੀ ਬਿਸਰਿਆ ਸਭ ਸਾਕ। ਸਿਰਜਨਹਾਰ ਭੁਲਾਇਆ ਵਿਣ ਨਾਵੈ ਨਾ ਪਾਕ। ਲੈਦਾ ਬਦ ਦੁਆਏ ਤੂੰ ਮਾਇਆ ਕਰਹਿ ਇਕਤ।
ਹਾਂਜੀ, ਇਕੱਤ ਪਾਠ ਜਿਵੇਂ ਆਪ ਜੀ ਨੇ ਸਰਵਣ ਕੀਤਾ, ਇਕਤ ਨਹੀਂ ਹੈ ਜਾਂ ਹੋਰ ਇਹਨੂੰ ਪੋਲਾ ਨਹੀਂ ਕਰਨਾ, ਇਕੱਤ ਇਕੱਤਰ ਕਰਨ ਤੋਂ ਭਾਵ ਹੈ, ਇਸ ਲਈ ਇਕੱਤ ਪਾਠ ਕਰਨਾ ਜੀ।
ਲੈਦਾ ਬਦ ਦੁਆਏ ਤੂੰ ਮਾਇਆ ਕਰਹਿ ਇਕਤ। ਜਿਸਨੋ ਤੂੰ ਪਤਿਆਏ ਪਤਿਆਏ ਦਾ ਜਿਸਨੋ ਤੂੰ ਪਤਿਆਏ ਦਾ ਸੋ ਸਾਣ ਤੁਝੈ ਅਨਿਤ। ਅਹੰਕਾਰ ਕਰਹਿ ਅਹੰਕਾਰੀਆ ਵਿਆਪਿਆ ਮਨ ਕੀ ਮਤ।
ਇਹਨੂੰ ਅਹੰਕਾਰ ਹੀ, ਜਿਵੇਂ ਗਿਆਨੀ ਜੀ ਨੇ ਪਹਿਲਾਂ ਵੀ ਦੱਸਿਆ ਸੀ, ਐੜਾ ਨਾਲ ਲਾ ਕੇ ਅਹੰਕਾਰ ਬੋਲਣਾ ਹੈ, ਹੰਕਾਰ ਨਹੀਂ ਕਹਿਣਾ, ਇਹ ਖਿਆਲ ਰੱਖਣਾ ਹੈ।
ਅਹੰਕਾਰ ਕਰਹਿ ਅਹੰਕਾਰੀਆ ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨਾ ਪਤ।
ਇੱਥੇ ਪਤ ਨਹੀਂ ਆਵੇਗਾ, ਜਿਵੇਂ ਪਿਛਲੀਆਂ ਤਿੰਨਾਂ ਹੀ ਪੰਕਤੀਆਂ ਦੇ ਨਾਲ ਅਧਕ ਆ ਰਿਹਾ ਹੈ, ਪਰ ਇੱਥੇ ਜਿਹੜਾ ਪਤ ਹੈ ਇਹ ਪੋਲਾ ਆਵੇਗਾ, ਕਿਉਂਕਿ ਇਹ ਪਤ ਇੱਜ਼ਤ ਦਾ ਇੱਥੇ ਵਾਚਕ ਨਹੀਂ ਹੈ। ਜਾਤ ਨਾ ਪਤ, ਜਾਤ ਪਾਤ, ਸੋ ਇਹ ਪਤ ਇੱਥੇ ਪੋਲਾ ਬੋਲਣਾ ਹੈ ਜੀ, ਜਿਵੇਂ ਗ੍ਰੰਥੀ ਸਿੰਘ ਜੀ ਨੇ ਬੋਲਿਆ।
ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨਾ ਪਤ। ਸਤਿਗੁਰ ਪੁਰਖ ਮਿਲਾਇਆ ਇੱਕੋ ਸੱਜਣ ਸੋਇ।
ਸਤਿਗੁਰ ਪੁਰਖ
ਹਰ ਜਨ ਕਾ ਰਾਖਾ ਏਕ ਹੈ ਕਿਆ ਮਾਨਸ ਹਉਮੈ ਰੋਏ। ਜੋ ਹਰ ਜਨ ਭਾਵੈ ਸੋ ਕਰੇ ਦਰ ਫੇਰ ਨਾ ਪਾਵੈ ਕੋਇ। ਨਾਨਕ ਰਤਾ ਰੰਗ ਹਰ ਸਭ ਜਗ ਮਹਿ ਚਾਨਣ ਹੋਏ। ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਬਿਲਾਸ ਬਹੁ ਰੰਗ ਘਣਾ ਦ੍ਰਿਸ਼ਟ ਭੂਲ ਖੁਸ਼ੀਆ। ਛਤਰ ਧਾਰ ਬਾਦਸ਼ਾਹੀਆ।
ਬਾਦਸ਼ਾਹੀਆਂ।
ਛਤਰ ਧਾਰ ਬਾਦ ਸਾਹੀਆ।
ਪਾਠ ਇਕੱਠਾ ਹੈ, ਜਿਵੇਂ ਆਪਾਂ ਬਾਦਸ਼ਾਹੀ ਕਹਿੰਦੇ ਆ ਆਮ ਬੋਲਚਾਲ ਵਿੱਚ, ਪਾਠ ਵੱਖਰਾ ਨਹੀਂ ਕਰਨਾ, ਬਾਦਸ਼ਾਹੀਆ।
ਛਤਰ ਧਾਰ ਬਾਦਸ਼ਾਹੀਆ ਵਿੱਚ ਸਹਸੇ ਪਰੀਆ। ਭਾਈ ਰੇ ਸੁਖ ਸਾਧ ਸੰਗ ਪਾਇਆ। ਲਿਖਿਆ ਲੇਖ ਤਿਨ ਪੁਰਖ ਵਿਧਾਤੈ, ਦੁਖ ਸਹਸਾ ਮਿਟ ਗਿਆ। ਰਹਾਉ। ਜੇਤੇ ਥਾਨ ਥਨੰਤਰ ਤੇਤੇ ਭਵ ਆਇਆ। ਧਨ ਪਾਤੀ ਵੱਡ ਭੂਮੀਆ, ਧਨ ਪਾਤੀ ਵੱਡ ਭੂਮੀਆ, ਮੇਰੀ ਮੇਰੀ ਕਰ ਪਰਿਆ। ਹੁਕਮ ਚਲਾਏ ਨਿਸੰਗ ਹੋਏ, ਵਰਤੈ ਅਫਰਿਆ। ਸਭ ਕੋ ਵਸਗਤ ਕਰ ਲਿਓ ਨਾ, ਬਿਨ ਨਾਵੈ ਖਾਕ ਰਲਿਆ। ਕੋਟ ਤੇਤੀਸ ਸੇਵਕਾ, ਸਿੱਧ ਸਾਧਕ ਦਰ ਖਰਿਆ। ਗਿਰੰ ਬਾਰੀ ਵੱਡ ਸਾਹਿਬੀ,
ਸਾਹਿਬੀ।
ਗਿਰੰ ਬਾਰੀ ਵੱਡ ਸਾਹਿਬੀ,
ਇੱਥੇ ਸਾਹਿਬੀ ਹੈ, ਸਾਹਿਬੀ ਸਾਹਿਬੀ।
ਠੀਕ ਹੈ,
ਸੱਸੇ ਨੂੰ ਸਿਆ ਵਾਹਿਗੁਰੂ, ਸੱਸੇ ਨੂੰ ਕੰਨਾ, ਹਾਹਾ ਮੁਕਤਾ, ਬੱਬੇ ਬਿਹਾਰੀ, ਸਾਹਿਬੀ।
ਠੀਕ।
ਗਿਰੰ ਬਾਰੀ ਵੱਡ ਸਾਹਿਬੀ, ਸਭ ਨਾਨਕ ਸੁਪਨ ਥੀਆ। ਸ੍ਰੀ ਰਾਗ ਮਹੱਲਾ ਪੰਜਵਾ। ਭਲਕੇ ਉਠ ਪਪੋਲੀਐ, ਵਿਣ ਬੁੱਝੇ ਮੁਗਧ ਅਜਾਣ। ਸੋ ਪ੍ਰਭ ਚਿਤ ਨ ਆਇਓ, ਛੁਟੈਗੀ ਬੇਬਾਣ। ਸਤਿਗੁਰ ਸੇਤੀ ਚਿਤ ਲਾਇ, ਸਦਾ ਸਦਾ ਰੰਗ ਮਾਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਰਹਾਉ।
ਹਾਂਜੀ, ਪਾਠ ਆਪਾਂ ਨੇ ਸਰਵਣ ਕੀਤਾ ਕੁਫੱਕੜੇ। ਲੱਗਾ ਕਿਤ ਕੁਫੱਕੜੇ, ਸਭ ਮੁਕਦੀ ਚੱਲੀ ਰੈਣ। ਕੁਫੱਕੜੇ ਪਾਠ ਸ਼ੁੱਧ ਹੈ, ਇਹਨੂੰ ਕੁਫਕੜੇ ਨਹੀਂ ਕਰਨਾ, ਕੁਫਕੜੇ ਜਾਂ ਹੋਰ ਕਿਸੇ ਹਿਸਾਬ ਨਾਲ। ਪਾਠੀ ਸਿੰਘ ਨੇ ਜਿਵੇਂ ਉਚਾਰਨ ਕੀਤਾ, ਸਾਰਿਆਂ ਨੇ ਇਸੇ ਪ੍ਰਕਾਰ ਹੀ ਉਚਾਰਨ ਸਮਝ ਲੈਣਾ, ਇਸੇ ਪ੍ਰਕਾਰ ਹੀ ਅੱਗੇ ਆਪਣੀ ਰਸਨਾ ਤੋਂ ਉਚਾਰਨਾ ਜੀ। ਕੁਫੱਕੜੇ ਫੇਰ ਪੜ੍ਹ ਦਿਓ ਜੀ ਪੰਕਤੀ ਇਹ।
ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਰਹਾਉ। ਕੁਦਮ ਕਰੇ ਪਸ ਪੰਖੀਆ,
ਇੱਥੇ ਕੁੱਦਮ ਨਹੀਂ ਬੋਲਣਾ, ਅਧਕ ਨਹੀਂ ਲਗਾਉਣਾ, ਕੁਦਮ ਪਾਠ ਪੋਲਾ ਕਰਨਾ।
ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ। ਓਤੈ ਸਾਥ ਮਨੁੱਖ ਹੈ, ਫਾਥਾ ਮਾਇਆ ਜਾਲ।
ਹੱਥ ਹਾਂ,
ਓਤੈ ਸਾਥ ਮਨੁਖ ਹੈ, ਫਾਥਾ ਮਾਇਆ ਜਾਲ। ਮੁਕਤੇ ਸੇਈ ਭਾਲੀਐ, ਜੇ ਸੱਚਾ ਨਾਮ ਸਮਾਲ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹਿ। ਜਿਥੈ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹਿ। ਸੇ ਫਾਥੇ ਸੇਈ ਨਿਕਲੇ, ਫਾਥੇ ਸੇਈ ਨਿਕਲੇ, ਜੇ ਗੁਰ ਕੀ ਪੈਰੀ ਪਾਹੇ। ਕੋਈ ਰਖ ਨਾ ਸਕਈ, ਦੂਜਾ ਕੋ ਨਾ ਦਿਖਾਏ। ਚਾਰੇ ਕੁੰਡਾ ਭਾਲ ਕੈ, ਆਏ ਪਿਆ ਸਰਣਾਇ। ਨਾਨਕ ਸੱਚੈ ਪਾਤਿਸਾਹਿ, ਡੁੱਬਦਾ ਲਿਆ ਕਢਾਇ।
ਸਾਧ ਸੰਗਤ ਜੀ, ਦੋ ਵਾਰ ਜੇ ਪਾਠ ਆਇਆ ਹੈ ਇਸ ਸ਼ਬਦ ਵਿੱਚ, ਜੱਜੇ ਸਿਹਾਰੀ। ਮਹਾਰਾਜ ਫਰਮਾਨ ਕਰਦੇ ਨੇ, ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਹੇ। ਇਹਨੂੰ ਜੇ ਨਹੀਂ ਬਣਨ ਦੇਣਾ। ਆਮ ਬੇਧਿਆਨੀ ਵਿੱਚ ਜੇ ਗੁਰ ਕੀ ਪੈਰੀ ਪਾਹੇ ਪਾਠ ਕਰ ਜਾਂਦੇ ਨੇ, ਇਹ ਸਿਹਾਰੀ ਹੀ ਇੱਥੇ ਬੋਲਣੀ ਹੈ, ਜੇ ਗੁਰ ਕੀ ਪੈਰੀ ਪਾਹੇ, ਖਿਆਲ ਰੱਖਣਾ। ਹਾਂਜੀ, ਚਲਿਏ ਜੀ।
ਫਾਥੇ ਸੇਈ ਨਿਕਲੇ, ਜੇ ਗੁਰ ਕੀ ਪੈਰੀ ਪਾਹੇ। ਕੋਈ ਰਖ ਨਾ ਸਕਈ, ਦੂਜਾ ਕੋ ਨਾ ਦਿਖਾਏ। ਚਾਰੇ ਕੁੰਡਾ ਭਾਲ ਕੈ, ਆਏ ਪਿਆ ਸਰਣਾਇ। ਨਾਨਕ ਸੱਚੈ ਪਾਤਿਸਾਹਿ, ਡੁੱਬਦਾ ਲਿਆ ਕਢਾਇ। ਸ੍ਰੀ ਰਾਗ ਮਹੱਲਾ ਪੰਜਵਾ। ਘੜੀ ਮੋਹਤ ਕਾ ਪਾਹੁਣਾ, ਕਾਜ ਸਵਾਰਨ ਹਾਰ। ਮਾਇਆ ਕਾਮ ਵਿਆਪਿਆ, ਸਮਝੈ ਨਾਹੀ ਗਾਵਾਰ। ਉਠ ਚੱਲਿਆ ਪਛੁਤਾਇਆ, ਪਰਿਆ ਵਸ ਜੰਦਾਰ। ਅੰਧੇ ਤੂੰ ਬੈਠਾ ਕੰਧੀ ਪਾਹੇ, ਜੇ ਹੋਵੀ ਪੂਰਬ ਲਿਖਿਆ, ਤਾ ਗੁਰ ਕਾ ਬਚਨ ਕਮਾਹੇ। ਰਹਾਉ। ਹਰੀ ਨਾਹੀ ਨਹਿ ਡਡੁਰੀ, ਪੱਕੀ ਵੱਢਣ ਹਾਰ।
ਡਡਰੀ ਗਿਆਨੀ ਜੀ ਨੇ ਜਿਵੇਂ ਔਂਕੜ ਲਗਾ ਕੇ ਬੋਲਿਆ ਹੈ, ਇਸੇ ਤਰ੍ਹਾਂ ਬੋਲਣਾ, ਡਡਰੀ ਔਂਕੜ ਤੋਂ ਬਿਨਾਂ ਨਹੀਂ ਬੋਲਣਾ। ਹਰੀ ਨਾਹੀ ਨਹਿ ਡਡਰੀ ਪੱਕੀ ਵੱਢਣ ਹਾਰ।
ਹਰੀ ਨਾਹੀ ਨਹਿ ਡਡੁਰੀ, ਪੱਕੀ ਵੱਢਣ ਹਾਰ। ਲੈ ਲੈ ਦਾਤ ਪਹੁਤਿਆ, ਲਾਵੇ ਕਰ ਤੈਯਾਰ। ਜਾ ਹੋਆ ਹੁਕਮ ਕਿਰਸਾਨ ਦਾ, ਤਾ ਲੁਣ ਮਿਣਿਆ ਖੇਤਾਰ। ਪਹਿਲਾ ਪਹਿਰ ਧੰਦੈ ਗਿਆ, ਦੂਜੈ ਭਰ ਸੋਇਆ। ਤੀਜੈ ਝਾਖ ਚਖਾਇਆ, ਚੌਥੈ ਭੋਰ ਭਇਆ। ਕਦ ਹੀ ਚਿਤ ਨ ਆਇਓ।
ਇਹ ਭੋਰ ਭਇਆ ਹੀ ਬੋਲਣਾ, ਭੋਰ ਪਿਆ ਨਹੀਂ।
ਜਿਨ
ਕਈ ਵਾਰੀ ਦੇਖਿਆ ਕਿ ਭੋਰ ਪਿਆ ਪੱਪਾ ਬੋਲ ਜਾਂਦੇ ਆ।
ਤੇ ਭੋਰ ਭਇਆ। ਹਾਂਜੀ।
ਤੀਜੈ ਝਾਖ ਚਖਾਇਆ, ਚੌਥੈ ਭੋਰ ਭਇਆ, ਕਦ ਹੀ ਚਿਤ ਨ ਆਇਓ। ਜਿਨ ਜੀਉ ਪਿੰਡ ਦੀਆ, ਸਾਧ ਸੰਗਤ ਕਉ ਵਾਰਿਆ। ਜੀਉ ਕੀਆ ਕੁਰਬਾਨ, ਜਿਸ ਤੇ ਸੋਝੀ ਮਨ ਪਈ, ਮਿਲਿਆ ਪੁਰਖ ਸੁਜਾਨ। ਨਾਨਕ ਡਿਠਾ ਸਦਾ ਨਾਲ, ਹਰ ਅੰਤਰ ਜਾਮੀ ਜਾਣ। ਸ੍ਰੀ ਰਾਗ ਮਹੱਲਾ ਪੰਜਵਾਂ। ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾਉ। ਧੰਦਾ ਸਭ ਜਲਾਏ ਕੈ, ਗੁਰ ਨਾਮ ਦੀਆ ਸਚ ਸੁਆਉ। ਆਸਾ ਸਭੇ ਲਾਹੇ ਕੈ, ਇੱਕਾ ਆਸ ਕਮਾਉ। ਜਿਨੀ ਸਤਿਗੁਰ ਸੇਵਿਆ, ਤਿਨ ਅੱਗੈ ਮਿਲਿਆ ਥਾਉ। ਮਨ ਮੇਰੇ ਕਰਤੇ ਨੋ ਸਾਲਾਹਿ, ਸਭੇ ਛੱਡ ਸਿਆਣਪਾ, ਗੁਰ ਕੀ ਪੈਰੀ ਪਾਹੇ। ਰਹਾਉ। ਦੁਖ ਭੁਖ ਨਹਿ ਵਿਆਪਈ, ਜੇ ਸੁਖ ਦਾਤਾ ਮਨ ਹੋਏ। ਕਿਤ ਹੀ ਕੰਮ ਨਾ ਛਿਜੀਐ, ਜਾ ਹਿਰਦੈ ਸੱਚਾ ਸੋਏ। ਜਿਸ ਤੂੰ ਰਖਹਿ ਹੱਥ ਦੇ, ਤਿਸ ਮਾਰ ਨਾ ਸਕੈ ਕੋਇ। ਸੁਖ ਦਾਤਾ ਗੁਰ ਸੇਵੀਐ, ਸਭ ਅਵਗਣ ਕੱਢੈ ਧੋਏ। ਸੇਵਾ ਮੰਗੈ ਸੇਵਕੋ, ਲਾਈਆਂ ਆਪਣੀ ਸੇਵ। ਸਾਧੂ ਸੰਗ ਮਸਕਤੇ,
ਆਪਣੀ ਨੰਨੇ ਨਾਲ ਲਾਈਆਂ ਆਪਣੀ ਸੇਵ।
ਲਾਈਆਂ ਆਪਣੀ ਸੇਵ। ਇੱਥੇ ਐੜੇ ਨੂੰ ਕੰਨਾ ਵੀ ਨਹੀਂ ਹੈ, ਅਰੇ ਔਰ ਅੱਗੇ ਨਾਣਾ ਨਹੀਂ ਬਲਕਿ ਨੰਨਾ ਹੈ। ਆਪਣੀ ਪੱਪੇ ਨੂੰ ਔਂਕੜ ਵੀ ਹੈ, ਸੋ ਆਪਣੀ ਨਹੀਂ ਬੋਲਣਾ, ਆਪਣੀ ਸੇਵ। ਐੜਾ ਮੁਕਤਾ ਤੇ ਅੱਗੇ ਨੰਨੇ ਬਿਹਾਰੀ, ਆਪਣੀ ਸੇਵ।
ਸੇਵਾ ਮੰਗੈ ਸੇਵਕੋ, ਲਾਈਆਂ ਆਪਣੀ ਸੇਵ। ਸਾਧੂ ਸੰਗ ਮਸਕਤੇ, ਤੁਠੈ ਪਾਵਾ ਦੇਵ।
ਤੂਠੈ ਦੋ ਦੋ ਲਿੰਕ ਲਗੇ ਹੈ, ਦੋ ਹੀ ਨਾ। ਹਾਂਜੀ, ਤੂਠੈ ਦੁਬਾਰਾ ਪੜ੍ਹ ਦੋ।
ਤੂਠੈ
ਸਾਧੂ ਸੰਗ ਮਸਕਤੈ,
ਹਾਂ,
ਨਹੀਂ
ਤੂਠੈ ਪਾਵਾ।
ਮਸਕਤੇ, ਇਹ ਮਸਕਤੇ ਦਾ
ਮਸਕਤ ਹੈ, ਨਹੀਂ ਮਸਕਤੇ ਉੱਥੇ ਮਸਕਤੇ ਹੈ। ਸਾਧੂ ਸੰਗ ਮਸਕਤੇ ਤੂਠੈ ਪਾਵਾ ਦੇਵ।
ਇਹਨੂੰ ਮਸਕਤੇ ਨਹੀਂ ਪੜ੍ਹਨਾ, ਮਸਕਤੇ ਹੀ ਪੜ੍ਹਨਾ।
ਸਾਧੂ ਸੰਗ ਮਸਕਤੇ,
ਹਾਂਜੀ
ਹਾਂਜੀ।
ਤੂਠੈ ਪਾਵਾ ਦੇਵ।
ਹਾਂਜੀ, ਠੀਕ, ਸ਼ੁੱਧ।
ਸਭ ਕਿਛ ਵਸਗਤ ਸਾਹਿਬੈ, ਆਪੇ ਕਰਨ ਕਰੇਵ। ਸਤਿਗੁਰ ਕੈ ਬਲਿਹਾਰਣੈ, ਮਨਸਾ ਸਭ ਪੂਰੇਵ। ਇੱਕੋ ਦਿਸੈ ਸੱਜਣੋ, ਇੱਕੋ ਭਾਈ ਮੀਤ। ਇਕ ਸੈ ਦੀ ਸਾਮਗਰੀ, ਇਕ ਸੈ ਦੀ ਹੈ ਰੀਤ। ਇਕਸ ਸਿਉ ਮਨ ਮਾਨਿਆ, ਤਾ ਹੋਆ ਨਿਹਚਲ ਚੀਤ। ਸੱਚ ਖਾਣਾ ਸੱਚ ਪਹਿਨਣਾ, ਟੇਕ ਨਾਨਕ ਸੱਚ ਕੀਤ। ਸ੍ਰੀ ਰਾਗ ਮਹੱਲਾ ਪੰਜਵਾਂ। ਸਭੇ ਥੋਕ ਪਰਾਪਤੇ, ਜੇ ਆਵੈ ਇੱਕ ਹੱਥ।
ਜਨਮ ਪਦਾਰਥ ਸਫਲ ਹੈ, ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੈ ਮਥ। ਮੇਰੇ ਮਨ ਏਕਸ ਸਿਉ ਚਿਤ ਲਾਇ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਇ। ਰਹਾਉ। ਲੱਖ ਖੁਸ਼ੀਆਂ ਪਾਤਿ ਸਾਹੀਆ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕਉ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਜਿਨ ਕਉ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ।
ਜਿਸ ਜਿਨ ਪਾਠ ਹੈ ਕਿ ਜਿਸ
ਜਿਸ ਕਉ ਪੂਰਬ ਲਿਖਿਆ।
ਜਿਸ
ਜਿਸ ਕੋ ਪੂਰਬ ਜਿਸ ਕੋ
ਜਿਸ ਕਉ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੂਖ ਸੰਤਾਪ ਨ ਲਗਈ, ਜਿਸ ਹਰ ਕਾ ਨਾਮ ਆਧਾਰ। ਬਾਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ, ਜਿਥੈ ਸੰਤ ਸਭਾ।
ਹਾਂਜੀ, ਇਹ ਸਭਾ ਪੋਲਾ ਹੀ ਪਾਠ ਹੋਵੇਗਾ, ਸੱਭਾ ਨਹੀਂ ਕਹਿਣਾ।
ਥਾਨ ਸੁਹਾਵਾ ਪਵਿੱਤ ਹੈ, ਜਿਥੈ ਸੰਤ ਸਭਾ। ਢੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿਥੈ ਮਿਰਤ ਨਾ ਜਨਮ ਜਰਾ। ਸ੍ਰੀ ਰਾਗ ਮਹੱਲਾ ਪੰਜਵਾਂ। ਸੋਈ ਧਿਆਈਐ ਜੀਅੜੇ, ਸਿਰ ਸਾਹਾਂ ਪਾਤਿ ਸਾਹ, ਤਿਸ ਹੀ ਕੀ ਕਰ ਆਸਮਾਨ। ਸੋਈ ਧਿਆਈਐ ਜੀਅੜੇ, ਸਿਰ ਸਾਹਾਂ ਪਾਤਿ ਸਾਹ, ਤਿਸ ਹੀ ਕੀ ਕਰ ਆਸਮਾਨ। ਜਿਸ ਕਾ ਸਭ ਸਵੇਸਾਹ, ਸਭ ਸਿਆਣਪਾ ਛੱਡ ਕੈ, ਗੁਰ ਕੀ ਚਰਣੀ ਪਾਹ। ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਉ, ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਇੰਦ ਨਿਤ ਗਾਉ।
ਗੋਇੰਦ, ਇੱਥੇ ਈੜੀ ਆਈ ਹੈ, ਗੋਬਿੰਦ ਜਾਂ ਗੋਵਿੰਦ ਨਹੀਂ, ਗੋਇੰਦ ਪਾਠ ਈੜੀ ਨਾਲ ਹੀ ਹੋਵੇਗਾ ਜੀ।
ਥੋੜਾ ਫਰਕ ਹੈ ਨਾ।
ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਇੰਦ ਨਿਤ ਗਾਉ। ਰਹਾਉ। ਤਿਸ ਕੀ ਸਰਣੀ ਪਰਮਨਾ, ਜਿਸ ਜੇਵਡ ਅਵਰ ਨ ਕੋਇ। ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲੇ ਹੋਏ।
ਮੂਲੇ ਪੋਲੇ ਪਾਠ ਕਰਨਾ ਮੂਲੇ।
ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲੇ ਹੋਏ। ਸਦਾ ਸਦਾ ਕਰ ਚਾਕਰੀ, ਪ੍ਰਭ ਸਾਹਿਬ ਸੱਚਾ ਸੋਏ। ਸਾਧ ਸੰਗਤ ਹੋਏ ਨਿਰਮਲਾ, ਕਟਿਐ ਜਮ ਕੀ ਫਾਸ।
ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਵਾਨ, ਤਾਂ ਕਾਰਜ ਆਵੈ ਰਾਸ। ਬਹੁਤੋ ਬਹੁਤ ਵਖਾਣੀਐ, ਊਚੋ ਊਚਾ ਥਾਉ। ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨਾ ਸਕਾਉ। ਨਾਨਕ ਕਉ ਪ੍ਰਭ ਮਇਆ ਕਰ, ਸਚ ਦੇਵਹੁ ਆਪਣਾ ਨਾਉ। ਸ੍ਰੀ ਰਾਗ ਮਹੱਲਾ ਪੰਜਵਾ। ਨਾਮ ਧਿਆਏ ਸੋ ਸੁਖੀ, ਤਿਸ ਮੁਖ ਊਜਲ ਹੋਏ। ਪੂਰੇ ਗੁਰ ਤੇ ਪਾਈਐ, ਪ੍ਰਗਟ ਸਭਨੀ ਲੋਏ। ਸਾਧ ਸੰਗਤ ਕੈ ਘਰ ਵਸੈ, ਏਕੋ ਸੱਚਾ ਸੋਏ। ਮੇਰੇ ਮਨ ਹਰ ਹਰ ਨਾਮ ਧਿਆਏ, ਨਾਮ ਸਹਾਈ ਸਦਾ ਸੰਗ, ਆਗੈ ਲਏ ਛਡਾਏ। ਰਹਾਉ। ਦੁਨੀਆ ਕੀਆ ਵਡਿਆਈਆ, ਕਵਨੈ ਆਵਹਿ ਕਾਮ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ।
ਨਿਦਾਨ ਦੱਦਾ
ਨਿਦਾਨ
ਦੱਦੇ ਨਾਲ।
ਲੱਗਾ ਜੀ, ਦੱਦਾ। ਤੇ ਪਾਠੀ ਸਿੰਘ ਹੋਰਾਂ ਨੇ ਬਹੁਤ ਸੋਹਣਾ ਪਾਠ ਕੀਤਾ। ਕਈ ਵਾਰੀ ਅਸੀਂ ਬੇਧਿਆਨ ਹੋ ਕੇ ਨਿਧਾਨ ਪੜ੍ਹ ਦਿੰਦੇ ਹਾਂ, ਨਿਧਾਨ ਜੋ ਅਸ਼ੁੱਧ ਹੈ, ਨਿਦਾਨ ਪੜ੍ਹਨਾ।
ਮਾਇਆ ਕਾ ਰੰਗ ਸਭ ਫਿੱਕਾ,
ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੀ ਪਾਵਨ ਸ਼ਬਦ ਆਪਾਂ ਪੜ੍ਹਦੇ ਆ ਨਾ, ਜਬ ਆਵ ਕੀ ਔਧ ਨਿਦਾਨ ਬਨੈ। ਨਿਦਾਨ ਪਾਠ ਹੈ ਤੇ ਆਮ ਹੀ ਸਾਡੇ ਵੀਰ ਪੜ੍ਹ ਜਾਂਦੇ ਨੇ ਜਬ ਆਵ ਕੀ ਔਧ ਨਿਧਾਨ ਬਨੈ। ਨਿਦਾਨ ਦਾ ਅਰਥ ਹੈ ਅੰਤ ਤੇ ਨਿਧਾਨ ਦਾ ਅਰਥ ਹੈ ਖਜ਼ਾਨਾ। ਨਿਦਾਨ ਪਾਠ ਸ਼ੁੱਧ ਹੈ, ਉਹ ਦਸਮ ਦੀ ਬਾਣੀ ਵਿੱਚ ਵੀ ਔਰ ਇੱਥੇ ਵੀ। ਜਿੱਥੇ ਖਜ਼ਾਨੇ ਦਾ ਵਾਚਕ ਆਉਂਦਾ ਉੱਥੇ ਨਿਧਾਨ ਧੱਦੇ ਨਾਲ ਆਉਂਦਾ ਹੈ। ਇੱਥੇ ਸਤਿਗੁਰੂ ਮਹਾਰਾਜ ਜੀ ਅੰਤ ਕਹਿੰਦੇ ਨੇ, ਜਾਤੋ ਬਿਨਸ ਨਿਦਾਨ। ਮਾਇਆ ਦਾ ਆਨੰਦ ਫਿੱਕਾ ਹੈ, ਅੰਤ ਨੂੰ ਬਿਨਸ ਜਾਣ ਵਾਲਾ ਹੈ। ਇਹ ਨਿਧਾਨ ਪਾਠ ਨਹੀਂ ਕਰਨਾ, ਨਿਦਾਨ ਹੀ ਬੋਲਣਾ ਹੈ।
ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਜਾ ਕੈ ਹਿਰਦੈ ਹਰ ਵਸੈ, ਸੋ ਪੂਰਾ ਪ੍ਰਧਾਨ। ਸਾਧੂ ਕੀ ਹੋਹ ਰੇਣੁਕਾ, ਆਪਣਾ ਆਪ ਤਿਆਗ। ਉਪਾਵ ਸਿਆਣਪ ਸਗਲ ਛੱਡ, ਗੁਰ ਕੀ ਚਰਣੀ ਲਾਗ। ਤਿਸਹਿ ਪ੍ਰਾਪਤ ਰਤਨ ਹੋਏ, ਜਿਸ ਮਸਤਕ ਹੋਵੈ ਭਾਗ। ਤਿਸੈ ਪ੍ਰਾਪਤ ਭਾਈ ਹੋ, ਜਿਸ ਦੇਵੈ ਪ੍ਰਭ ਆਪ। ਸਤਿਗੁਰ ਕੀ ਸੇਵਾ ਸੋ ਕਰੇ, ਜਿਸ ਬਿਨਸੈ ਹਉਮੈ ਤਾਪ। ਨਾਨਕ ਕਉ ਗੁਰ ਭੇਟਿਆ, ਬਿਨਸੇ ਸਗਲ ਸੰਤਾਪ। ਸ੍ਰੀ ਰਾਗ ਮਹੱਲਾ ਪੰਜਵਾ। ਇਕ ਪਛਾਣੂ ਜੀਅ ਕਾ, ਇੱਕੋ ਰਖਣਹਾਰ। ਇਕ ਸਕਾ ਮਨ ਆਸਰਾ, ਇੱਕੋ ਪ੍ਰਾਨ ਆਧਾਰ। ਤਿਸ ਸਰਣਾਈ ਸਦਾ ਸੁਖ, ਪਾਰ ਬ੍ਰਹਮ ਕਰਤਾਰ। ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ, ਇਕਸ ਕੀ ਲਿਵ ਲਾਗ। ਰਹਾਉ। ਇੱਕੋ ਭਾਈ ਮਿੱਤ ਇਕ, ਇੱਕੋ ਮਾਤ ਪਿਤਾ, ਇਕਸ ਕੀ ਮਨ ਟੇਕ ਹੈ। ਜਿਨ ਜੀਉ ਪਿੰਡ ਦਿੱਤਾ, ਸੋ ਪ੍ਰਭ ਮਨਹੁ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ।
ਵਿਸਰੈ ਇਥੇ ਸਿਹਾਰੀ ਨਾਲ ਆਇਆ ਹੈ। ਪਿੱਛੇ ਵੀ ਬੇਨਤੀ ਕੀਤੀ ਸੀ, ਕਈਆਂ ਥਾਵਾਂ ਤੇ ਵਿਸਰੈ ਵੀਸਰੈ ਬਿਹਾਰੀ ਨਾਲ ਆਵੇਗਾ। ਉਹ ਪਿੱਛੇ ਆਪ ਜੀ ਨੇ ਕਈ ਵੇਰ ਦਰਸ਼ਨ ਕੀਤੇ ਨੇ। ਇਉਂ ਇਹ ਸਿਹਾਰੀ ਤੇ ਬਿਹਾਰੀ ਦੇ ਉਚਾਰਨ ਦਾ ਖਿਆਲ ਰੱਖਣਾ। ਜਿੱਥੇ ਬਿਹਾਰੀ ਹੈ ਵੀਸਰੈ, ਇੱਥੇ ਸਿਹਾਰੀ ਆਈ ਹੈ ਵਿਸਰੈ ਪਾਠ, ਜਿਵੇਂ ਆਪ ਜੀ ਨੇ ਪਾਠੀ ਸਿੰਘ ਜੀ ਕੋਲੋਂ ਸੁਣਿਆ, ਇਹ ਯਾਦ ਰੱਖਣਾ, ਚੇਤੇ ਰੱਖਣਾ ਸਿਹਾਰੀ ਬਿਹਾਰੀ ਦੇ ਫਰਕ ਨੂੰ।
ਸੋ ਪ੍ਰਭ ਮਨਹੁ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ। ਘਰ ਇੱਕੋ ਬਾਹਰ ਇੱਕੋ, ਥਾਨ ਥਨੰਤਰ ਆਪ। ਜੀ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ। ਇਕਸ ਸੇਤੀ ਰਤਿਆ, ਨਾ ਹੋਵੀ ਸੋਗ ਸੰਤਾਪ। ਪਾਰ ਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਇ। ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਇ। ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਇ। ਸ੍ਰੀ ਰਾਗ ਮਹੱਲਾ ਪੰਜਵਾਂ। ਜਿਨਾ ਸਤਿਗੁਰ ਸਿਉ ਚਿਤ ਲਾਇਆ, ਸੇ ਪੂਰੇ ਪਰਧਾਨ। ਜਿਨ ਕਉ ਆਪ ਦਇਆਲ ਹੋਏ, ਤਿਨ ਉਪਜੈ ਮਨ ਗਿਆਨ। ਜਿਨ ਕਉ ਮਸਤਕ ਲਿਖਿਆ, ਤਿਨ ਪਾਇਆ ਹਰ ਨਾਮ। ਮਨ ਮੇਰੇ ਏਕੋ ਨਾਮ ਧਿਆਏ, ਸਰਬ ਸੁਖਾ ਸੁਖ ਊਪਜਹਿ, ਦਰਗਹਿ ਪੈਦਾ ਜਾਏ। ਰਹਾਉ। ਜਨਮ ਮਰਨ ਕਾ ਭਉ ਗਿਆ, ਭਾਉ ਭਗਤ ਗੋਪਾਲ। ਸਾਧੂ ਸੰਗਤ ਨਿਰਮਲਾ, ਆਪ ਕਰੇ ਪ੍ਰਤਪਾਲ। ਜਨਮ ਮਰਨ ਕੀ ਮਲ ਕਟੀਐ, ਗੁਰ ਦਰਸ਼ਨ ਦੇਖ ਨਿਹਾਲ। ਥਾਨ ਥਨੰਤਰ ਰਵ ਰਹਿਆ,
ਥਾਨ ਥਾਨ ਅੰਤਰ ਪੰਨਾ ਹੈਗਾ ਅੱਗੇ?
ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਚਲੋ।
ਹਾਂ ਚਲੋ।
ਥਾਨ ਥਨੰਤਰ ਰਵ ਰਹਿਆ, ਪਾਰ ਬ੍ਰਹਮ ਪ੍ਰਭ ਸੋਇ। ਸਭਨਾ ਦਾਤਾ ਏਕ ਹੈ, ਦੂਜਾ ਨਾਹੀ ਕੋਇ। ਤਿਸ ਸਰਣਾਈ ਛੁੱਟੀਐ, ਕੀਤਾ ਲੋੜੇ ਸੋ ਹੋਏ। ਜਿਨ ਮਨ ਵਸਿਆ ਪਾਰ ਬ੍ਰਹਮ, ਸੇ ਪੂਰੇ ਪਰਧਾਨ। ਤਿਨ ਕੀ ਸੋਭਾ ਨਿਰਮਲੀ, ਪ੍ਰਗਟ ਭਈ ਜਹਾਨ। ਜਿਨੀ ਮੇਰਾ ਪ੍ਰਭ ਧਿਆਇਆ, ਨਾਨਕ ਤਿਨ ਕੁਰਬਾਨ।